ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਹਾਜ਼ਰ ਹਾਂ ਅੱਜ ਆਪਾਂ Kirat ਅਤੇ Jazz ਦਾ Live ਲੈ ਕੇ। ਅੱਜ ਦਾ ਲਾਈਵ ਬਹੁਤ ਜ਼ਿਆਦਾ ਵਧੀਆ ਹੋਣ ਜਾ ਰਿਹਾ, ਇਸ ਕਰਕੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਬਾਕੀ ਕੀ ਕਿਹਾ Kirat ਨੇ ਆਪਣੇ ਅੱਜ ਦੇ ਇਸ ਲਾਈਵ ਦੇ ਵਿੱਚ ਤੇ ਨਾਲ ਹੀ Jazz ਨੇ ਕੀ ਕਿਹਾ ਲਾਈਵ ਦੇ ਵਿੱਚ, ਦਿਖਾਉਂਦੇ ਹਾਂ ਤੁਹਾਨੂੰ ਵੀਡੀਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ ਨੇ, ਵੀਡੀਓ ਦੇ ਥੱਲੇ ਬਣੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਬਾਕੀ ਜੇਕਰ ਤੁਹਾਨੂੰ ਅੱਜ ਦਾ ਲਾਈਵ ਵਧੀਆ ਲੱਗਾ ਤੇ ਲਾਈਵ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਜਾਇਓ ਤੇ ਨਾਲ ਹੀ ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਦੇ ਕੇ ਜ਼ਰੂਰ ਜਾਇਓ, ਤੁਹਾਨੂੰ ਅੱਜ ਦਾ ਇਹ ਲਾਈਵ ਕਿਵੇਂ ਦਾ ਲੱਗਾ। ਬਾਕੀ ਕੀ ਕਿਹਾ Kirat ਨੇ ਆਪਣੇ ਅੱਜ ਦੇ ਇਸ ਲਾਈਵ ਦੇ ਵਿੱਚ, ਝਲਕ ਮਰਾਉਂਦੇ ਹਾਂ ਤੁਹਾਨੂੰ ਅੱਜ ਦੇ ਇਸ ਲਾਈਵ ਤੇ। ਬਾਕੀ ਮਿਲਦੇ ਹਾਂ ਜਲਦੀ ਕਿਸੇ ਨਵੀਂ ਅਪਡੇਟ ਨਾਲ, ਉਦੋਂ ਤੱਕ ਰੱਬ ਰਾਖਾ।
ਬੋਲਣਾ ਬੁਲਾਉਣਾ ਬਣਿਆ ਰਹਿੰਦਾ, ਪਰ ਐਸੇ ਟਾਈਮ 'ਚ ਤੁਸੀਂ ਥੋੜਾ ਦੇਖ ਲਿਆ ਕਰੋ ਬਾਈ। Nice video the, thank you. ਤੈਨੂੰ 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 ਦਿਖਦੀ ਹੈ।
ਤੈਨੂੰ ਨਹੀਂ ਹੈ ਜਾਇਜ਼।
ਬਾਕੀ ਬਾਈ ਕੋਈ ਲੋਕ ਹੈਗੇ ਆ, ਮੈਂ ਦੇਖੇ YouTube ਤੇ ਨਵੇਂ ਨਵੇਂ ਤਿੱਤਰ ਉੱਡੇ ਆ ਬਾਈ, ਤੁਸੀਂ ਬਹਿ ਜਾਓਗੇ ਆਰਾਮ ਨਾਲ, ਛੇਤੀ ਜ਼ਿਆਦਾ ਨਾ ਉੱਡਿਆ ਕਰੋ
ਹਾਂ, ਤੁਸੀਂ ਤਾਂ ਲੜੇ ਸੀ, ਲੜਾਈਆਂ ਹੁੰਦੀਆਂ ਰਹਿੰਦੀਆਂ ਰਿਲੇਸ਼ਨਸ਼ਿਪ ਤੇ ਯਾਰ।
ਬਾਈ।
ਉਹ ਰਿਲੇਸ਼ਨ
ਉਹ ਬਾਈ ਲੜਾਈ ਥਰਡ ਪਰਸਨ ਕਰਕੇ ਪਈ ਸੀ, ਉਹ ਕੋਈ ਗੱਲ ਹੋ ਗਈ ਸੀ ਸਾਡੀ ਪਰਸਨਲੀ। ਚੱਲ ਮੈਨੂੰ ਤੋਂ ਗਲਤੀ ਹੋ ਗਈ, ਮੇਰੇ ਤੋਂ ਗਲਤੀ ਹੋ ਗਈ, ਗੱਲ ਖਤਮ। ਅਸੀਂ ਉਹ ਨਹੀਂ ਹੈ ਕਿ ਲੜਾਈਆਂ ਨੂੰ ਵਧਾਉਂਦੇ ਰਹੀਏ, ਅਸੀਂ ਖਤਮ ਕਰਨਾ ਜਾਣਦੇ ਹਾਂ, ਡਰਾਮੇ ਕਰਨੇ ਨਹੀਂ ਆਉਂਦੇ। ਹੋ ਜਾਂਦੀਆਂ ਗਲਤੀਆਂ ਬਚਪਨਾ ਏਜ 'ਚ, ਬਟ ਠੀਕ ਆ, ਅਸੀਂ ਸਮਝਦਾਰ ਆ ਤੇ ਅਸੀਂ ਸਮਝ ਵੀ ਜਾਂਦੇ ਹਾਂ। ਕਾਕੀ ਦੂਸਰੀ ਆਈਡੀ ਤੇ ਆਜੋ Jazz ਵਾਲੀ ਤੇ, ਉੱਤੇ ਕੱਲ ਲਾਈਵ ਆਉਂਦੇ ਆ।
ਵਲੌਗ ਆ ਰਹੇ ਆ ਤੇ ਅੱਜ ਜਾਂ ਕੱਲ ਹੀ ਵਲੌਗ ਪਊਗਾ, don't worry, vlog ਆਊਗਾ ਹੀ।
ਬਲੌਗ ਆਊਗਾ ਅੱਜ ਸਵੇਰੇ ਸਵੇਰੇ, ਇੱਕ ਬਲੌਗ ਸ਼ੂਟ ਕਰਨ ਲੱਗੇ ਪਰ ਥੋੜੀ ਪ੍ਰੋਬਲਮ ਹੋ ਗਈ ਉਹਦੇ 'ਚ, ਬਲੌਗ ਕੱਲ ਅਪਲੋਡ ਹੋਊਗਾ।
ਬੇਬੋ ਭੂਆ ਹੀ ਬੇਬੋ
ਹਾਏ ਬੇਬੋ ਭੂਆ ਕਿੱਦਾਂ ਮੇਰੀ ਜਾਨ? ਕਰਤੀਆਂ ਉਹਨੇ ਡਿਲੀਟ, ਉਹ ਕੋਈ ਚੱਕਰ ਨਹੀਂ, ਉਹ ਕਰਤੀਆਂ ਆ, ਤੂੰ ਦੇਖ ਲਈ, ਉਹਨੂੰ ਭੇਜ ਦੀ।
ਨਹੀਂ ਕੀਤੀਆਂ ਇਹਨੇ ਡਿਲੀਟ। ਤੁਸੀਂ ਕਿੱਦਾਂ ਜੀ?
ਤੈਨੂੰ ਕਿੱਦਾਂ ਜੀ? ਤੈਨੂੰ ਠੀਕ ਆ ਹੁਣ ਅੱਗੇ ਨੂੰ, ਬਾਕੀ ਹੌਲੀ ਹੌਲੀ ਮੂਵ ਔਨ ਕਰੂਗੀ। ਉਹ ਬੇਬੋ ਜਿਹੜੀਆਂ ਵੀਡੀਓ ਪਈਆਂ ਤੇਰੇ ਪੇਜ ਤੇ ਡਿਲੀਟ ਕਰ ਦੇ ਮੇਰੀ ਜਾਨ, ਤੂੰ ਆਪਣੇ ਚ ਕੋਈ ਚੱਕਰ ਨਹੀਂ ਹੈਗਾ ਭਰਾ, ਬੰਦਗੀ ਆ। ਜੇ Jazz ਨਾਲ ਕੋਈ ਵੀਡੀਓ ਹੈਗੀ ਡਿਲੀਟ ਕਰ ਦੇ Jazz ਦੀ।
ਠੋਕਰੀਆਂ ਵੀ ਆ, ਚਲੋ ਉਹਦਾ ਤਾਂ ਕੋਈ ਨਹੀਂ।
ਬਾਕੀ ਚਲੋ ਹੈਪੀ ਬਰਥਡੇ ਬ్రో, ਮੇਰਾ ਹੈਪੀ ਬਰਥਡੇ ਨਹੀਂ ਆ ਭਰਾਵਾ। ਚਲੋ ਮਿਲਦੇ ਆ ਜਲਦੀ, ਹੁੰਨੇ ਆ ਫਿਰ ਲਾਈਵ। ਬਸ ਮੈਂ ਕਲੀਅਰੈਂਸ ਦੇਣੀ ਸੀਗੀ, ਉਹਦੀ ਆਈਡੀ ਤੇ ਹੱਲੇ ਵੀ ਅਸੀਂ ਆ, ਤੁਹਾਨੂੰ ਆਈ ਨਹੀਂ ਆ।
ਪਾਈਆਂ ਹੋਈਆਂ ਮੇਰੀਆਂ ਵੀਡੀਓਜ਼ ਬੇਬੋ ਭੂਆ।
ਬਟ ਉਹਨੂੰ ਬੈਕ ਸੈਂਡ ਕਰ,
ਕਰਦੇ ਡਿਲੀਟ।
ਬੈਕ ਸੈਂਡ ਕਰ ਦੇ, ਕਰ ਦਿੰਦਾ।
ਚਲੋ ਮਿਲਦੇ ਆ ਫਿਰ। ਬਲੌਗ ਡੇਲੀ ਕਰੋ ਬ్రో। ਬ్రో ਡੇਲੀ ਕਰਦੇ ਆ ਬਲੌਗ, ਹਲੇ ਥੋੜਾ ਜਿਹਾ ਨਾ ਆਪਦੇ ਸਿਸਟਮ 'ਚ ਉਲਝੇ ਪਏ ਆ। ਕਾਹਦੇ ਬਲੌਗ, ਉਹੀ ਲੋਕਾਂ ਵਾਲੇ ਬਲੌਗ ਥੋੜੀ ਪਾਉਣੇ ਆ ਕਿ ਘਰੋਂ ਵੜ ਗਏ, ਉੱਤਰ ਗਏ। ਥੋੜਾ ਜਿਹਾ ਮਤਲਬ ਠੀਕ ਆ, ਜਿਹੜੀਆਂ ਚੀਜ਼ਾਂ ਅਸੀਂ ਕਰਦੇ ਆ, ਜਾਂ ਆਪਣਾ ਕੇ ਮੁੰਬਈ ਟੂ ਕੇਰਲਾ ਬਲੌਗ ਆਇਆ ਆ ਜਾਂ ਆਪਣਾ ਪ੍ਰੈਂਕ ਵਾਲਾ ਬਲੌਗ ਆਇਆ ਆ, ਇਦਾਂ ਉਦਾਂ, ਤਾਂ ਉਹ ਚੀਜ਼ਾਂ ਸਹੀ ਨੇ ਉੱਥੋਂ ਤੱਕ। ਇਹ ਨਹੀਂ ਕਿ ਅਸੀਂ ਬਾਈ ਰੋਜ਼ ਹੀ ਇੱਥੇ ਚੱਲ ਗਏ ਉੱਥੇ, ਇਦਾਂ ਨਹੀਂ ਚੱਲਦਾ। ਜੇ ਕਿ ਟਰੈਵਲਿੰਗ ਬਲੌਗ ਵੀ ਚੱਲਦੇ ਨੇ ਉੱਦਾਂ।